ਮਾਨ ਸਰਕਾਰ ਨੇ ਆਪਣੇ ਮੰਤਰੀਆਂ ਦੀ ਮੰਤਰੀਗਿਰੀ ਵੀ ਖੋਹ ਲਈ ਤੇ ਹੁਣ ਕੋਠੀ ਵੀ ਖੋਹਣ ਦੀ ਤਿਆਰੀ ਹੈ। ਇਹ ਤਾਂ ਉਹੀ ਗੱਲ ਹੋ ਗਈ ਕਿ 4 ਦਿਨ ਦੀ ਚਾਂਦਨੀ ਫਿਰ ਅੰਧੇਰੀ ਰਾਤ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਮਾਨ ਸਰਕਾਰ ਨੇ ਆਪਣੇ ਚਾਰ ਮੰਤਰੀਆਂ ਦੀ ਜਿਵੇਂ ਹੀ ਕੈਬਨਿਟ ਦੇ ਵਿੱਚੋਂ ਛੁੱਟੀ ਕੀਤੀ, ਉਸ ਤੋਂ ਬਾਅਦ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹੁਣ ਜੋ ਹੈ ਤੱਕ ਪੰਜ ਮੰਤਰੀਆਂ ਨੂੰ ਨਵਾਂ ਮੌਕਾ ਦਿੱਤਾ ਗਿਆ, ਉਹਨਾਂ ਨੂੰ ਕਿਹਾ ਕਿ ਤੁਸੀਂ ਨਵੇਂ ਸਿਰੇ ਤੋਂ ਕੰਮ ਕਰੋ। ਇਹਨਾਂ ਦੇ ਕੋਲ ਜਿਹੜੇ ਅਹੁਦੇ ਸੀ, ਹੁਣ ਉਹ ਪੰਜ ਮੰਤਰੀਆਂ ਨੂੰ ਮਿਲ ਗਿਆ ਤੇ ਉਹਨਾਂ ਨੂੰ ਹੋਰ ਵੀ ਜਿਹੜੇ ਡਿਪਾਰਟਮੈਂਟ ਨੇ ਉਹ ਮਿਲੇ ਨੇ। ਪਰ ਇਸ ਦੇ ਵਿੱਚ ਇੱਕ ਬ੍ਰੇਕਿੰਗ ਖਬਰ ਇਹ ਆ ਰਹੀ ਹੈ ਕਿ ਇਹਨਾਂ ਦੀ ਸਿਰਫ ਜੋ ਹੈ ਕੈਬਨਿਟ ਦੇ ਵਿੱਚੋਂ ਛੁੱਟੀ ਨਹੀਂ ਹੋਈ ਹੈ, ਬਲਕਿ ਜਿਨ੍ਹਾਂ ਕੋਠੀਆਂ ਦੇ ਵਿੱਚ ਰਹਿ ਰਹੇ ਸੀ, ਜਿਹੜੀਆਂ ਕੋਠੀਆਂ ਇਹਨਾਂ ਨੂੰ ਜੋ ਹੈ ਮੰਤਰੀ ਬਣਨ ਤੇ ਮਿਲੀਆਂ ਸੀ, ਉਹ ਕੋਠੀਆਂ ਖਾਲੀ ਕਰਨ ਦੇ ਲਈ ਵੀ ਨੋਟਿਸ ਜਾਰੀ ਹੋ ਗਿਆ ਹੈ। ਜੀ ਹਾਂ, ਇਹਨਾਂ ਨੂੰ ਕਿਹਾ ਗਿਆ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਘਰਾਂ ਨੂੰ, ਉਹਨਾਂ ਕੋਠੀਆਂ ਨੂੰ ਖਾਲੀ ਕਰ ਦੇਵੋ। ਦਰਅਸਲ ਇਹ ਚਾਰ ਮੰਤਰੀ ਜਿਹੜੇ ਨੇ, ਇਹਨਾਂ ਦੀ ਜੋ ਹੈ ਇਹਨਾਂ ਨੂੰ ਜੋ ਹੈ ਕਰਨ ਤੋਂ ਬਾਅਦ, ਇਹਨਾਂ ਦੀ ਕੁਰਸੀ ਖੋਹਣ ਤੋਂ ਬਾਅਦ, ਇਹਨਾਂ ਨੂੰ ਕੈਬਨਿਟ ਦੇ ਵਿੱਚੋਂ ਜੋ ਹੈ ਛੁੱਟੀ ਕਰਨ ਤੋਂ ਬਾਅਦ ਹੁਣ ਜੋ ਹੈ ਕੋਠੀ ਖਾਲੀ ਕਰਨ ਦੀ ਗੱਲ ਆਖੀ ਗਈ ਹੈ। ਜੋ ਹੈ ਅਨਮੋਲ ਗਗਨ ਮਾਨ, ਉਹਨਾਂ ਨੂੰ ਵੀ ਕੈਬਨਿਟ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ। ਨਾਲ ਦੀ ਨਾਲ ਦੱਸ ਦਈਏ ਕਿ ਬਲਕਾਰ ਸਿੰਘ ਨੂੰ ਵੀ ਜੋ ਹੈ ਉਹ ਕੈਬਨਿਟ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ, ਜੋ ਹੈ ਜਿੰਪਾ ਨੂੰ ਕੱਢ ਦਿੱਤਾ ਗਿਆ ਹੈ, ਜੋੜਾ ਮਾਜਰਾ ਨੂੰ ਕੱਢ ਦਿੱਤਾ ਗਿਆ ਹੈ। ਇਹਨਾਂ ਨੂੰ ਜੋ ਹੈ ਇਹਨਾਂ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਕਰ ਦਿੱਤੀ ਗਈ ਹੈ ਤੇ ਹੁਣ ਜੋ ਹੈ ਸਿਰਫ ਇਹਨਾਂ ਦੀ ਕੁਰਸੀ ਨਹੀਂ ਗਈ ਹੈ, ਸਿਰਫ ਇਹਨਾਂ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਨਹੀਂ ਹੋਈ ਹੈ, ਬਲਕਿ ਜਿਹੜੇ ਕੋਠੀਆਂ ਇਹਨਾਂ ਨੂੰ ਮਿਲੀਆਂ ਸੀ, ਉਹਦੇ ਵਿੱਚੋਂ ਵੀ ਇਹਨਾਂ ਨੂੰ ਜੋ ਹੈ ਜਾਣ ਦੇ ਲਈ ਕਹਿ ਦਿੱਤਾ ਗਿਆ ਹੈ, ਖਾਲੀ ਕਰਨ ਦੇ ਲਈ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਕੀ ਕਹੋਗੇ, ਕੀ ਰਾਏ ਰੱਖਦੇ ਹੋ, ਜਰੂਰ ਦੱਸਣਾ।